ਸ਼ਲੋਕ ਮਹੱਲਾ ਤੀਜਾ। ਗੁਰਮੁਖੀ ਸੇਵਨਾ ਕੀਨੀਆਂ, ਹਰ ਨਾਮ ਨਾ ਲੱਗੋ ਪਿਆਰ, ਸ਼ਬਦੈ ਸਵਾਦ ਨਾ ਆਇਓ, ਮਰ ਜਨਮੈ ਵਾਰੋ ਵਾਰ।
Gurmukh ਹੋਏ ਨੇ, ਜਿਹਦੇ ਭਗਤ ਹੋਏ ਨੇ, ਉਹਨਾਂ ਨੇ ਕੀ ਸੇਵਾ ਕੀਤੀ ਹੈ? ਉਹਨਾਂ ਨੇ ਸੰਸਾਰ ਨੂੰ ਮੁਕਤੀ ਦਾ ਮਾਰਗ ਦੱਸਿਆ, ਛੁਟਕਾਰੇ ਦਾ ਮਾਰਗ। ਆ ਜਿਹੜਾ ਅਗਨ ਸਾਗਰ ਹੈ ਨਾ, ਭਵ ਸਾਗਰ, ਇਹ ਚੋਂ ਬਾਹਰ ਕੱਢਤਾ। ਕੀ ਦਇਆ ਜਾਣੇ ਜੀ ਕੀ ਕੁਛ Punn-ਦਾਨ ਕਰੇ। ਉਹਨਾਂ ਨੇ ਜੀ ਨੂੰ ਦਾਨ ਦਿੱਤਾ, ਪੰਡਤ ਨੇ ਬਣਾ ਲਿਆ ਸਰੀਰ ਨੂੰ ਦਾਨ, ਸਰੀਰ ਦੇ ਕੰਮ ਵਾਲਾ ਦਾਨ, ਸਰੀਰ ਦੇ ਕੰਮ ਆਉਣ ਵਾਲਾ ਕੋਈ ਦਾਨ ਦਾਨ ਨਹੀਂ ਮੰਨਿਆ ਗਿਆ ਗੁਰਬਾਣੀ। ਦਇਆ ਜਾਣੇ ਜੀ ਕੀ ਕੁਛ Punn-ਦਾਨ ਕਰੇ। Punn-ਦਾਨ ਕੀ ਹੈ? ਸਾਡਾ ਦਾਨ ਕੀ ਹੈ? ਨਾਮ ਦਾਨ ਹੈ ਸਾਡਾ। ਮੁਖਾਂ ਕੀ ਹੈ? ਗੁਰਮੁਖੀ ਨਾਮ ਦਾਨ ਇਸ਼ਨਾਨ। ਆ ਜਿਹੜਾ ਸੰਸਾਰੀ ਪਦਾਰਥ ਨੇ, ਇਹ ਦਾਨ ਨਹੀਂ ਦੇ ਸਕਦੇ ਤਾਂ ਸਾਡੇ ਹੈ ਹੀ ਨਹੀਂ, ਤਾਂ ਹੈ ਹੀ ਪਰਮੇਸ਼ਰ ਦੇ। ਇਹ ਤਾਂ ਕਿਸੇ ਦੇ ਜਰੀਏ ਕਿਸੇ ਕੋ ਪਹੁੰਚਾਇਆ ਹੋਇਆ।
ਸ਼ਬਦੈ ਸਵਾਦ ਨਾ ਆਇਓ, ਮਰ ਜਨਮੈ ਵਾਰੋ ਵਾਰ।
Gurmukh SatGur ਇੱਕੋ ਹੀ ਗੱਲ ਹੈ।
ਠੀਕ ਹੈ।
ਹਾਂ, Gurmukh ਕਹਿ ਰਹੇ ਗੁਰੂ ਨਾਨਕ, ਉੱਥੇ Gurmukh ਕਹਿ ਰਹੇ ਗੁਰਮੁਖੀ ਨਾਮ ਦਾ
ਹਾਂਜੀ।
Gurmukh ਖੋਟੇ ਕਰੇ ਪਛਾਣ, Gurmukh ਚੁੱਕੇ ਆਵਣ ਜਾਣ, Gurmukh ਲਾਗੇ ਸਹਿ ਧਿਆਨ। ਉੱਥੇ ਸਿੱਧਾ ਨਾ ਗੋਸ਼ਟ ਵਿੱਚ Gurmukh ਵਰਤ ਰਹੇ ਨੇ ਸ਼ਬਦ ਉਹ ਆਪਣੇ ਭਗਤਾਂ ਵਾਸਤੇ।
ਪਹਿਲਾਂ ਦੋ ਜਗ੍ਹਾ ਆਉਂਦਾ SatGur ਕੀ ਸੇਵਨਾ ਕੀਨੀਆਂ, ਤੇ ਇੱਥੇ ਆਉਂਦਾ Gurmukh ਸੇਵਨਾ ਕੀਨੀ।
ਇੱਕੋ ਹੀ ਗੱਲ ਹੈ, ਇੱਕੋ ਹੀ ਗੱਲ ਹੈ, ਇੱਕੋ ਹੀ ਗੱਲ ਹੈ।
ਠੀਕ ਹੈ, ਠੀਕ ਹੈ ਜੀ।
Gurmukh ਨਿਮਰਤਾ ਦਾ ਸ਼ਬਦ ਹੈ, ਪ੍ਰਤੀਕ ਹੈ।
ਠੀਕ ਹੈ, ਕਿਉਂਕਿ ਇਹਦੇ ਵਿੱਚ ਫਿਰ ਹੁਣ ਅਗਲੀ ਲਾਈਨ 'ਚ ਹੈ, ManMukhi ਅੰਧ ਨਾ ਚੇਤੀ ਕਿਤ ਆਇਆ ਸੰਸਾਰ, ਨਾਨਕ ਜਿਨ ਕੋ ਨਦਰ ਕਰੇ ਸੇ Gurmukh ਲੰਘੇ ਪਾਰ।
ਹਾਂ, ਗੁਰਮੁਖਾਂ ਦੀ ਸੇਵਾ ਨਹੀਂ ਜਿਹਨੇ ਕੀਤੀ ਔਰ ਸ਼ਬਦ ਦੇ ਨਾਲ ਜਿਹੜਾ ਗੁਰੂ ਉਪਦੇਸ਼ ਹੈ, ਗੁਰਬਾਣੀ ਨਾਲ ਜਿਹਦਾ ਪਿਆਰ ਨਹੀਂ ਜੁੜਿਆ, ਬਸ ਫਿਰ ਉਹ ਕੀ ਹੈ?
ਮਰ ਜਨਮ, ਹਾਂਜੀ, ਮਨ ਜਨਮੈ ਵਾਰੋ।
ManMukh ਨੇ ਅੰਧ ਨੇ। ਉਹ ਸਾਧਨ ਆਇਆ ਪਰ ਜੰਮੇ ਬਾਰੋ ਬਾਰ, ਉਹ ਜੰਮਣ ਮਰਨ ਚ ਪਏ ਰਹਿੰਦੇ ਨੇ ਇੱਥੇ ਹੀ।
ਠੀਕ ਹੈ।
ManMukh ਅੰਧ ਨੇ ਜੇ ਜਿਹੜੇ ManMukh ਨੇ ਨਾ, ਉਹ ਤਾਂ ਉਹੀ ਇੰਨੇ ਭੋਲੇ ਨੇ, ਮਾਇਆਧਾਰੀ ਨੇ ਸਰੀਰ। ਕਿ ਆਇਆ ਸੰਸਾਰ, ਉਹਨੂੰ ਪੁੱਛਿਆ ਵੀ ਤੂੰ ਸੰਸਾਰ 'ਚ ਫਿਰ ਭਾਈ ਕੀ ਕਰਨਾ ਹੈ? ਜੇ ਤਾਂ ਪੰਡਤ ਨੇ ਕਹਿਤਾ ਜੀ ਅੰਜਲ ਚੁਗਣ ਆਇਆ, ਉਹਨਾਂ ਨੇ ਆਸਾ ਦੀ ਵਾਰ ਚ ਰੱਦ ਕੀਤੀ ਹੈ। ਅੰਨ ਪਾਣੀ ਥੋੜਾ ਖਾਇਆ, ਅੰਨ ਪਾਣੀ ਥੋੜਾ ਉਹਨਾਂ ਨੇ, ਓਏ ਅੰਨ ਪਾਣੀ ਦਾ ਸਰੀਰ ਨੇ ਖਾਧਾ। ਜਿਹਨੂੰ ਸਰੀਰ ਦਾ ਔਰ ਮਨ ਦੀ ਖੁਰਾਕ ਦਾ, ਆਤਮਾ ਦੀ ਖੁਰਾਕ ਦਾ, ਸਰੀਰ ਦੀ ਖੁਰਾਕ ਦੇ ਅੰਤਰ ਦਾ ਹੀ ਨਹੀਂ ਪਤਾ, ਉਹ ਸਿੱਖੀ ਤਾਂ ਸ਼ੁਰੂ ਹੁੰਦੀ ਹੈ। ਆਤਮਾ ਦੀ ਖੁਰਾਕ ਹੈ ਗੁਰਬਾਣੀ, ਸਰੀਰ ਦੀ ਖੁਰਾਕ ਤਾਂ ਬਾਹਰ ਹੈ।
ਠੀਕ ਹੈ ਜੀ। ਇੱਥੇ ਸੰਸਾਰ ਅੱਖਰ ਦਲਾਵਾਂ ਲਾ ਕੇ ਲਿਖਿਆ ਹੋਇਆ, ਸੰਸਾਰ।
ਐਸਾ ਕਰ ਇਹਦਾ ਅਰਥ ਸਹਿਸੇ ਤੋਂ ਸਹਿਸਾਰ ਬਣੇ।
ਅੱਛਾ ਜੀ।
ਭੈ ਸਾਗਰ ਸੰਸਾਰ ਹੁੰਦਾ ਜਿੱਥੇ ਸ਼ੰਕਾ ਭਰਮ ਭਰਮ ਦਾ ਸਾਗਰ, ਜਿੱਥੇ ਭਰਮ ਹੈ ਉੱਥੇ ਭੈ ਹੈ, ਗੱਲ ਇੱਕੋ ਹੀ ਹੈ।
ਠੀਕ ਹੈ ਜੀ। ਨਾਨਕ ਜਿਨ ਕੋ ਨਜ਼ਰ ਕਰੇ ਸੇ Gurmukh ਲੰਘੇ ਪਾਰ।
ਉਹ ManMukh ਦਾ ਅੰਨੇ ਨੇ, ਇਹਨਾਂ ਨੂੰ ਤਾਂ ਚੇਤਨਾ, ਇਹ ਚੇਤਨੇ ਨਹੀਂ ਹੁੰਦੇ, ਸਮਝਦੇ ਹੀ ਨਹੀਂ ਵੀ ਕਿਉਂ ਆਇਆ ਸੰਸਾਰ, ਇਹਨਾਂ ਨੂੰ ਤਾਂ ਕਦੇ ਵਿਚਾਰਿਆ ਹੀ ਨਹੀਂ। ਇਹ ਵਿਚਾਰ ਨੂੰ ਤਾਂ ਚੇਤਨ ਜਾਗੇ ਹੀ ਨਹੀਂ ਇਹ ਵੀ ਸੰਸਾਰ ਕਿਉਂ ਆਇਆ, ਤੇ ਰਹਿਣ ਬਿਆਣੀ ਇਹਨਾਂ ਨੇ ਤਾਂ। ਨਾਨਕ ਜਿਨ ਕੋ ਨਜ਼ਰ ਕਰੇ ਸੇ Gurmukh ਲੰਘੇ ਪਾਰ, ਜਿਨ੍ਹਾਂ ਤੇ ਕਿਰਪਾ ਹੁੰਦੀ ਹੈ ਪਰਮੇਸ਼ਰ ਦੀ, ਉਹੀ ਇਹ ਰਸਤਾ ਬਣਾਉਂਦੇ ਨੇ, ਉਹੀ Gurmukh ਹੁੰਦੇ ਨੇ, ਉਹੀ ਗੁਰਬਾਣੀ ਬੰਦੇ ਨੇ, ਗੁਰਬਾਣੀ ਅਨੁਸਾਰ ਚੱਲਦੇ ਨੇ, ਆਪਣੇ ਮਨ ਨੂੰ ਬਦਲਦੇ ਨੇ ਔਰ ਭਵ ਸਾਗਰ ਤੋਂ ਪਾਰ ਲੰਘ ਜਾਂਦੇ ਨੇ।
ਠੀਕ ਹੈ ਜੀ। ਮਹੱਲਾ ਤੀਜਾ। ਇੱਕੋ SatGur ਜਾਗਤਾ ਹੋਰ ਜਗ ਸੂਤਾ ਮੋਹ ਪਿਆਸ, SatGur ਸੇਵਨ ਜਾਗਨ ਸੇ ਜੋ ਰਤੇ ਸਤ ਨਾਮ ਗੁਣਤਾਸ।
ਬਾਲਣੀ ਨੂੰ ਕਿਹਾ ਸੀ ਨਾ ਕਬੀਰ ਨੇ, ਪੂਰਲੀ ਬਾਲਣੀ ਹੈ ਉਹ SatGur ਜਾਗਤਾ ਹੈ ਦੇਵ।
ਹਾਂਜੀ।
ਉਹੀ ਗੱਲ ਕਹਿ ਰਹੇ ਨੇ ਕਬੀਰ ਵਾਲੀ, ਉਹ ਇੱਕੋ SatGur ਜਾਗਤਾ, SatGur ਤੇ ਖਾਲੀ ਕੋਈ ਨਹੀਂ, ਇਹ ਵੀ ਹੈ। ਫਿਰ ਕੌਣ ਹੋਇਆ SatGur ਬਈ? ਸਵਾਲ ਇਹ ਹੋ ਗਿਆ। ਉਹ ਜਿਹੜਾ ਸਾਹ ਲੈਂਦਾ ਉਹ SatGur ਹੈ, ਉਹ ਨਹੀਂ ਜੇ ਸੌਂ ਗਿਆ ਉਹ ਸਾਹ ਆ ਲਿਆ ਫਿਰ ਉਹ ਜਿੱਦਾਂ ਸੌਂਦਾ ਫਿਰ ਲੰਬੇ ਗੋੜ ਪਸਾਰੇ ਸੌਂਦਾ, ਉਹ ਸੁੱਧ ਮੁਸੁੱਧ ਹੋ ਜਾਂਦਾ, ਬਸ ਸਰੀਰ ਫਿਰ ਉਹ ਲਾਸ਼ ਰਹਿ ਜਾਂਦੀ ਹੈ। ਇੱਕੋ SatGur ਜਾਗਤਾ ਹੋਰ ਜਗ ਜਗ ਦੀ ਗੱਲ ਹੈ ਸਿਰਫ ਇਹ,
ਹਾਂ ਹਾਂ।
ਸੱਚਖੰਡ ਦੀ ਗੱਲ ਨਹੀਂ ਹੈ, ਦੁਆਪਰ ਦੀ ਤ੍ਰੇਤੇ ਦੀ ਗੱਲ ਨਹੀਂ, ਕੱਲੀ ਕਲਯੁਗ ਦੀ ਗੱਲ ਹੈ। ਇੱਥੇ ਜੱਗ ਆ ਗਿਆ ਨਾ ਲਫ਼ਜ਼ ਤਾਂ। ਹੋਰ ਜੱਗ ਸੂਤਾ ਮੋਹ ਪਿਆਸ, ਮੋਹ ਔਰ ਤ੍ਰਿਸ਼ਨਾ ਮਾਇਆ ਦੀ ਇੱਥੇ ਹੀ ਹੈ ਸੰਸਾਰ 'ਚ, ਦੁਆਪਰ ਤੇ ਤੇ ਹੈ ਹੀ ਨਹੀਂ ਹੈ। ਕਿਉਂਕਿ ਜੱਗ ਵਾਲੇ ਬੰਦਿਆਂ ਨੂੰ ਉਪਦੇਸ਼ ਦੇਣਾ।
ਇੱਕੋ SatGur ਜਾਗਤਾ ਹੋਰ ਜਗ ਸੂਤਾ ਮੋਹ ਪਿਆਸ।
ਉਹ ਸਾਰਾ ਜੱਗ ਹੋਰ ਮੋਹ ਪਿਆਸ ਸੁੱਤਾ ਹੈ, ਇੱਕ SatGur ਹੈ ਜਿਹੜਾ ਜਾਗਤਾ ਹੈ ਦੇਵ। ਕੋਈ ਦੇਵ ਅੰਤਰ ਦੇਵ ਨਾ ਜਾਣੇ, ਅੰਦਰ ਦੇਵਤਾ ਅੰਦਰ ਹੈ ਜਿਹੜਾ ਜਾਗਦਾ ਹਰ ਵਕਤ। ਇਹ ਅੰਨੇ ਨੇ ਬਾਹਰ ਬਣਾ ਲਈ ਮੂਰਤੀ ਉਹਦੀ। SatGur ਸੇਵਨ ਜਾਗਣ ਸੇ, ਜਿਹੜੇ SatGur ਦੀ ਸੇਵਾ ਕਰਦੇ ਨੇ, ਸੇਵ ਕਰਦੇ ਨੇ। SatGur ਦੀ ਸੇਵ ਕੀ ਹੈ? ਜੋ ਅਸੀਂ ਗੁਰਬਾਣੀ ਦੇ ਵਿੱਚੋਂ ਸਮਝਦੇ ਹਾਂ ਨਾ ਗਿਆਨ, ਵਿਚਾਰਦੇ ਹਾਂ ਜੋ ਸਾਨੂੰ ਮਿਲਦਾ ਹੈ ਗਿਆਨ, ਇਹ ਉਹਦੀ ਖੁਰਾਕ ਹੈ SatGur ਦੀ। ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਇਹ ਗਿਆਨ ਉਹਦਾ ਭੋਜਨ ਹੈ, ਮਨ ਦਾ ਨਹੀਂ ਭੋਜਨ। ਮਨ ਦਾ ਭੋਜਨ ਤਾਂ ਸਰੀਰ ਵਾਲਾ ਹੈ, ਮਾਇਆ। ਇਹ ਜਿਹੜੇ ਸ਼ਬਦ ਵਿਚਾਰ ਕਰਦੇ ਨੇ, SatGur Kee Sewa ਹੈ, ਤਾਂ ਹੀ ਕਿਹਾ ਗੁਰ ਸੇਵਾ ਸੇਵਾ ਗੁਰ ਸ਼ਬਦ ਵਿਚਾਰ। ਸ਼ਬਦ ਵਿਚਾਰ ਚੋਂ ਜੋ ਗਿਆਨ ਮਿਲਦਾ, ਭੋਜਨ ਅੰਦਰਲੇ ਦਾ, ਉਹਦਾ ਜਿਹੜਾ ਜਾਗਤਾ ਹੈ ਦਿਓ,
ਠੀਕ ਹੈ ਜੀ,
ਉਹਦੇ ਗਿਆਨ ਚ ਵਾਧਾ ਹੁੰਦਾ, ਉਹਦੀ ਉਹਦੀ ਬੁੱਧ ਬਲ ਵੱਧਦਾ ਹੈ, ਉਹਦੀ ਸ਼ਕਤੀ ਹੈ। ਮਨ ਦੀ ਸ਼ਕਤੀ ਘਟਦੀ ਹੈ, ਉਹਦੀ ਸ਼ਕਤੀ ਵੱਧਦੀ ਹੈ, ਤਾਂ ਮਨ ਹਾਰ ਮੰਨਦਾ।
ਠੀਕ ਹੈ ਜੀ।
ਇਸੇ ਕਰਕੇ ਮਨ ਦੀ ਗੁਰਬਾਣੀ ਮੰਨਦਾ, ਮਨ ਨੂੰ ਹਰਾਉਣ ਵਾਲੀ ਚੀਜ਼ ਹੈ, ਮਨ ਦੇ ਖਿਲਾਫ ਹੈ ਗੁਰਬਾਣੀ।
ਹਾਂਜੀ। ਜੋ ਰਤੇ ਸਚ ਨਾਮ ਗੁਣ ਤਾਸ।
ਜਿਹਨਾਂ ਨੂੰ ਰੰਗ ਚੜ ਗਿਆ ਸੱਚ ਦਾ, ਨਾਮ ਦਾ, ਗੁਣੇ ਗੁਣ ਰਹਿੰਦੇ ਨੇ, ਉਹਨੇ ਔਗਣ ਨਹੀਂ ਕੋਈ ਰਹਿੰਦਾ। ਹਾਂ, ਉਹ ਜਿਹੜੇ ਇੱਕ ਦੇ ਗੁਣ ਨੇ ਨਾ, ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਇਹ ਸਾਰੇ ਗੁਣ ਹੋ ਜਾਂਦੇ, ਗੁਣੇ ਗੁਣ ਰਹਿ ਜਾਂਦੇ ਨੇ, ਔਗਣ ਰਹਿੰਦਾ ਹੀ ਨਹੀਂ ਕੋਈ। ਨਿਰਵੈਰ ਨੇ ਵੈਰ ਵਿਰੋਧ ਕੋਈ ਨਹੀਂ, ਨਿਰਭਉ ਨੇ ਭੈ ਕੋਈ ਨਹੀਂ, ਭੈ ਪਦ ਹੈ।
ਠੀਕ ਹੈ ਜੀ।
ਹਾਂਜੀ,
ManMukh ਅੰਧ ਨ ਚੇਤਨੀ, ਜਨਮ ਮਰ ਹੋਏ ਵਿਨਾਸ਼। ਨਾਨਕ Gurmukh ਤਿਨੀ ਨਾਮ ਧਿਆਇਆ, ਜਿਨ ਕੋ ਧੁਰ ਪੂਰਬ ਲਿਖਿਆ।
ਜਿਹੜੇ ManMukh ਨੇ ਉਹਨਾਂ ਦੇ ਕਹਿੰਦੇ ਜ਼ਿਆਦਾ ਐਨਰਜੀ ਵੇਸਟ ਨਾ ਕਰਿਓ ਤੁਸੀਂ, ਉਹਨਾਂ ਨੇ ਨਹੀਂ ਚੇਤਣਾ, ਤਜਰਬੇ ਦੀ ਗੱਲ ਹੈ, ਸਾਨੂੰ ਉਪਦੇਸ਼ ਵੀ ਹੈ
ਠੀਕ ਹੈ
ਆਪਾਂ ਲੋਕਾਂ ਨੂੰ, ਉਹਨਾਂ ਨਾਲ ਐਨਰਜੀ ਵੇਸਟ ਨਾ ਕਰਿਓ, ਮੂਰਤੀ ਨਾਲ ਨਾ ਲੁੱਝੀਏ, ਭੜਕ ਰਿਓ ਬੁੱਝੀਏ। ਜਨਮ ਮਰੈ ਹੋਏ ਵਿਨਾਸ਼, ਉਹ ਜਨਮ ਦੇ ਮਰਦੇ ਨੇ, ਵਿਨਾਸ਼ ਹੋ ਜਾਂਦੇ ਨੇ, ਵਿਨਾਸ਼ ਹੁੰਦਾ ਰਹਿੰਦਾ ਉਹਨਾਂ ਦਾ। ਨਾਨਕ ਗੁਰਮੁਖੀ ਨਾਮ ਧਿਆਇਆ, ਜਿਨ ਕੋ ਧੁਰ ਪੂਰਬ ਲਿਖਿਆਸ।
ਹਾਂਜੀ,
ਜਿਨ੍ਹਾਂ ਨੇ ਧੁਰ ਤੋਂ ਦਰਗਾਹ ਤੋਂ ਲਿਖ ਕੇ ਆਏ ਤੇ ਨਾ ਵੀ ਐਤਕੀ ਇਹ ਬਾਜੀ ਜਿੱਤਣੀ ਉਹ ਜਿੱਤਣੀ ਹੈ, ਜਨਮ ਪਦਾਰਥ ਜਿੱਤਣਾ ਹੀ ਜਿੱਤਣਾ, ਉਹਨਾਂ ਨੇ ਇਹ ਕੰਮ ਕੀਤਾ ਇੱਥੇ ਆ ਕੇ। ਜਿਹੜੇ ਪੱਕਾ ਨਹੀਂ ਸੀ ਲਿਖ ਕੇ ਲਿਆਏ, ਕੱਚਾ ਜਿਹਾ ਸੀ, ਮਿਟ ਗਿਆ ਉਹਨਾਂ ਦਾ, ਫਿਰ ਚਾਕ ਨਾਲ ਲਿਖਿਆ ਹੋਇਆ ਸੀ ਜਾਂ ਭੁੱਲ ਗਏ ਇੱਥੇ ਆ ਕੇ, ਨਹੀਂ ਚੇਤੇ, ਮਾਇਆ 'ਚ ਜ਼ਿਆਦਾ ਰੁਚੀ ਸੀ, ਉਹ ਪੂਰਬ ਲਿਖ ਕੇ ਆਏ ਤੇ ਵੀ ਐਤਕੀ ਤਾਂ ਖੇਤ 'ਚ ਨਿਬੇੜਾ ਕਰਨਾ ਹੀ ਕਰਨਾ।
ਠੀਕ
ਉਹਨਾਂ ਦਾ ਪੂਰਬੇ ਲਿਖਿਆ ਹੋਇਆ, ਜਨਮ ਤੋਂ ਵੀ ਪੂਰਬ, ਜਦ ਆਏ ਤੇ ਜਨਮ ਨੂੰ ਉਹ ਤੋਂ ਪੂਰਬ ਲਿਖ ਕੇ ਆਏ ਤੇ ਵੀ ਐਤਕੀ ਬਾਜੀ ਜਿੱਤ ਕੇ ਲਿਆਉਣੀ ਆ, ਹਾਰ ਕੇ ਨਹੀਂ ਆਉਣਾ ਐਤਕੀ।
ਠੀਕ ਹੈ ਜੀ।
ਹਾਂਜੀ,
ਪੌੜੀ।
ਹਰ ਨਾਮ ਹਮਾਰਾ ਭੋਜਨ ਛੱਤੀ ਪ੍ਰਕਾਰ, ਜਿਤ ਖਾਈਐ ਹਮਕੋ ਤ੍ਰਿਪਤ ਭਈ। ਹਰ ਨਾਮ ਹਮਾਰਾ ਪਹਿਨਣ, ਜਿਤ ਫਿਰ ਨੰਗੇ ਨਾ ਹੋਵੈ, ਹੋਰ ਪਹਿਨਣ ਕੀ ਹਮਾਰੀ ਸਰਦ ਗਈ।
ਦੇਖੋ ਨਾ, ਭੋਜਨ ਕਹਿਤਾ ਨਾ, ਸੇਵਾ ਇਹੀ ਹੈ। ਜਦ ਆਪਾਂ ਵਿਚਾਰਾਂਗੇ ਨਾਮ ਮਿਲੂਗਾ, ਨਾਮ ਹੈ ਭੋਜਨ। ਜੇ ਭੋਜਨ ਖਾਊਗਾ ਤਾਂ ਸਿਹਤ ਚੰਗੀ ਹੋਊਗੀ, ਸੇਵਾ ਹੋਊਗੀ। ਜੇ ਉਹਨੂੰ ਭੋਜਨ ਨਹੀਂ ਮਿਲੂ ਸੁੱਕਾ, ਉਹ ਕਮਜ਼ੋਰ ਹੋ ਜਾਊਗਾ, ਤੇਰਾ ਵੱਧ ਜਾਊਗਾ। ਠੀਕ ਹੈ ਨੀ?
ਹਾਂਜੀ,
ਭੋਜਨ
ਛੱਤੀ ਪ੍ਰਕਾਰ।
ਛੱਤੀ ਛੱਤੀ ਪ੍ਰਕਾਰ ਦੇ ਲੋਕਾਂ ਦੇ ਭੋਜਨ ਨੇ ਨਾ ਬਾਹਰਲੇ, ਸਾਡਾ ਤਾਂ ਨਾਮ ਹੈ ਛੱਤੀ ਪ੍ਰਕਾਰ ਦਾ ਭੋਜਨ। ਬਾਹਰ ਤਾਂ ਉਹ ਕਹਿੰਦਾ ਜੌ ਕੀ ਭੂਸੀ ਖਾਓ ਚਾਹੇ, ਕਬੀਰ ਕਹਿੰਦਾ ਪਰਵਾਹ ਨਹੀਂ, ਉਹਦੇ ਨਾਲੇ ਗੁਜ਼ਾਰਾ ਹੋ ਜੂ।
ਹਾਂਜੀ
ਬਾਹਰ ਛੱਡੋ ਤੁਸੀਂ, ਉਹਦੇ ਖਾਤਰ ਨਾ ਟਾਈਮ ਵੇਸਟ ਕਰੋ ਜਿੰਨਾ ਵੀ ਹੋ ਸਕਦਾ। ਸਵਾਸ ਸਵਾਸ ਇੱਧਰ ਲਾਓ। ਜਿੱਤ ਖਾਈਐ ਹਮ ਕੋ ਤ੍ਰਿਪਤ ਭਈ, ਜਿਹੜੇ ਪਦਾਰਥ ਖਾ ਕੇ, ਨਾਮ ਖਾ ਕੇ ਅਸੀਂ ਤ੍ਰਿਪਤ ਰਹੇ ਅਘਾਏ, ਤ੍ਰਿਪਤ ਹੋ ਗਏ, ਭੁੱਖੇ ਨਹੀਂ ਰਹੀ ਕੋਈ। ਹਰ ਨਾਮ ਹਮਾਰਾ ਪਹਿਨਣ, ਜਿਤ ਫਿਰ ਨੰਗੇ ਨਾ ਹੋਵੇ, ਹੋਰ ਪਹਿਨਣ ਕੀ ਹਮਾਰੀ ਸਰਦ ਗਈ। ਹੋਰ ਤਾਂ ਕੁਝ ਪਹਿਨਣ ਦੀ ਸਰਦਾ ਹੀ ਚਲੀ ਗਈ, ਇੱਛਾ ਹੀ ਨਹੀਂ ਰਹੀ। ਨਾਮ ਪਹਿਨ, ਨਾਮ ਤਾਂ ਫਿਰ ਆਤਮਾ ਨੇ ਪਹਿਨਣਾ, ਨਾਮ ਸਰੀਰ ਤਾਂ ਪਹਿਨ ਨਹੀਂ ਸਕਦਾ।
ਹਾਂਜੀ।
ਉਹ ਬਾਹਰਲੇ ਕੱਪੜਿਆਂ ਦੀ ਸਰਦਾ ਨਹੀਂ ਸਾਡੀ ਰਹੀ ਹੁਣ। ਆਹ ਫੈਸ਼ਨ ਬਦਲ ਗਿਆ, ਉਹ ਫੈਸ਼ਨ ਬਦਲ ਗਿਆ, ਅੱਜ ਇਹ ਜਿਹਾ ਮਿਲ ਗਿਆ ਪਹਿਨ ਲਿਆ। ਇੱਕੋ ਹੀ ਤਾਂ ਬਾਣਾ ਰੱਖਦੇ ਨੇ ਧਾਰਮਿਕ ਆਦਮੀ, ਇਹ ਡਿਸਟਰਬ ਕਰਦੇ ਰਹਿੰਦੇ ਨੇ ਫੈਸ਼ਨ ਫੂਸ਼ਨ ਲੋਕਾਂ ਨੂੰ ਬਹੁਤ। ਉਹਨਾਂ ਦਾ ਫੈਸ਼ਨ ਕੰਪੀਟੀਸ਼ਨ ਹੈ, ਵਡਿਆਈ ਮੰਨਦੇ ਨੇ, ਦੁਨੀਆ ਦੀ ਵਡਿਆਈ ਹੈ, ਉਹਨਾਂ ਨੂੰ ਭੁੱਖ ਹੈ, ਇਹਨਾਂ ਨੂੰ ਹੁੰਦੀ ਉਹਦੀ। ਹਾਂਜੀ,
ਹਰ ਨਾਮ ਹਮਾਰਾ ਵਣਜ, ਹਰ ਨਾਮ ਵਾਪਾਰ, ਹਰ ਨਾਮੈ ਕੀ ਹਮਕੋ SatGur ਕਾਰਕੁਨੀ ਦੀ।
ਇਹੀ ਬਣ ਜਾ, ਇਹੀ ਹਰ ਨਾਮ ਦਾ ਹੀ ਵਪਾਰ ਕਰਦੇ ਹਾਂ। ਵਪਾਰ ਹੁੰਦਾ ਲੈਣਾ ਵੀ ਦੇਣਾ ਵੀ। ਹਰ ਨਾਮੋ ਕੀ ਹਮਕੋ SatGur ਕਾਰਕੁਨੀ ਦੀ, ਕਾਰਕੁਨੀ ਵੀ ਸਾਨੂੰ ਇਹ ਕੰਮ ਦੇ ਦਿੱਤਾ, ਸਾਡੀ ਡਿਊਟੀ ਲਾਤੀ।
ਕਾਰਕੁਨ।
ਕਾਰਕੁਨ ਕੰਮ ਕਰਨ ਵਾਲਾ ਵੀ ਤੇਰੀ ਡਿਊਟੀ ਹੈ ਭਾਈ, ਇਹ ਨਾਮ ਹੁਣ ਦੁਨੀਆ ਨੂੰ ਦੱਸਣਾ, ਤੈਨੂੰ ਤਾਂ ਦੇ ਦਿੱਤਾ ਹੁਣ ਕਿ ਜਦ ਤਾਂ ਹੀ ਫਿਰ ਉਹ ਕਹਿੰਦਾ ਜਨਮ ਤੁਹਾਰੇ ਲੇਖੇ ਤੇਰੀ ਡਿਊਟੀ ਹੈ। ਚਲੋ ਜਿਹਨੂੰ ਲੋੜ ਹੋਊ ਉਹ ਲੈ ਲੂ, ਜਿਹਨੂੰ ਨਹੀਂ ਲੋੜ ਨਾ ਲਵੇ। ਜਿਹਨੂੰ ਲੋੜ ਹੈ ਉਹਨੂੰ ਤਾਂ ਪਤਾ ਲੱਗੇ ਵਿਚਾਰੇ ਨੂੰ, ਜਿਹਨੂੰ ਭੁੱਖ ਹੈ ਨਾਮ ਦੀ ਉਹਦੀ ਪੂਰੀ ਹੋ ਜੂ, ਜਿਹਨੂੰ ਨਹੀਂ ਤਾਂ ਨਾ ਸਹੀ।
ਹਾਂਜੀ। ਹਰਨਾਮੇ ਕਾ ਹਮ ਲੇਖਾ ਲਿਖਿਆ, ਸਭ ਜਮ ਕੀ ਅਗਲੀ ਕਾਣ ਗਈ।
ਹਾਂ, ਲੇਖਾ ਕਾਹਦਾ ਲਿਖਿਆ? ਪਹਿਲਾਂ ਤਾਂ ਅਸੀਂ ਲੇਖਾ ਲਿਖਦੇ ਤੇ ਮਾਇਆ ਪੁੱਤ ਕੀਤਾ, ਮੈਂ ਪਾਪ ਕੀਤਾ। ਉਹ ਨਾਮ ਦਾ ਲਿਖਿਆ ਵੀ ਹੁਕਮ ਦੇ ਬਿਨਾਂ ਨਹੀਂ ਕੁਝ ਵੀ ਹੁੰਦਾ, ਪਾਪ Punn ਸਾਡੇ ਹੱਥ 'ਚ ਨਹੀਂ, ਇਹ ਲੇਖਾ ਲਿਖਤਾ ਹੁਣ ਸਾਡੇ ਦਾ ਹੱਥ 'ਚ ਨਹੀਂ ਹੈ, Punn ਪਾਪ ਆਪਣੇ ਬਸ ਨਹੀਂ, ਇਹ ਲੇਖਾ ਲਿਖਤਾ ਹੁਣ ਅਸੀਂ ਪੱਕਾ Punn ਪਾਪ ਨੂੰ ਮੰਨਦੇ, Punn ਪਾਪ ਹੋ ਹੀ ਨਹੀਂ ਸਕਦਾ। Punn ਪਾਪ ਸਭ ਜਮ ਕੀ ਅਗਲੀ ਕਾਣ ਗਈ। ਉਹ ਜਿਹੜੇ ਜਮ ਨੇ ਪੁੱਛਣਾ ਤਾਂ ਨਾ Punn ਪਾਪ, ਉਹ ਸਾਨੂੰ ਪੁੱਛਿਆ ਨਹੀਂ ਸਕਦਾ। ਕਾਗਜ਼ ਪਾੜੇ, ਸਾਡੇ ਕਾਗਜ਼ ਪਾੜੇ ਗਏ। ਨਾਨਕ ਤਿਨ ਕਾ ਲੇਖਾ, ਜਿਨ੍ਹਾਂ ਨੇ ਨਾਮ ਦਾ ਲੇਖਾ ਲਿਖਿਆ ਉਹਨਾਂ ਦਾ ਲੇਖਾ ਹੀ ਪਾੜ ਦਿੰਦਾ, ਦੂਆ ਪਹਿਲਾ ਲਿਖਿਆ ਪਾੜ ਗਿਆ, ਤਿਨ ਕਾ ਲੇਖਾ ਪਾਟਿਆ।
ਠੀਕ
ਜਮ ਉਹ ਤੇ ਕੀ ਕਰੂਗਾ? ਜਮ ਨੇ ਲੇਖਾ ਹੀ ਦੇਖਣਾ, ਲੇਖਾ ਉਹਦੇ ਵਾਲਾ ਲੇਖਾ ਹੈ ਹੀ ਨਹੀਂ।
ਠੀਕ ਹੈ ਜੀ। ਹਰ ਕਾ ਨਾਮ ਗੁਰਮੁਖੀ ਕਿਨੇ ਵਿਰਲੇ ਧਿਆਇਆ, ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ।
ਹਰ ਕਾ ਨਾਮ ਗੁਰਮੁਖੀ ਕਿਨੇ ਬਿਰਲੇ ਧਿਆਇਆ, ਕਿਸੇ ਵਿਵੇਕ ਬੁੱਧੀ ਵਾਲੇ ਨੇ, ਕਿਸੇ ਗੁਰਮੁਖੀ ਨੇ ਹੈ ਧਿਆਨ ਇਹਦੇ 'ਚ ਜੋੜ ਕੇ ਰੱਖਿਆ, ਮਾਇਆ ਤੋਂ ਧਿਆਨ ਹਟਾ ਕੇ ਨਾਮ 'ਚ ਰੱਖਿਆ, ਹਿਰਦੇ 'ਚ ਰੱਖਿਆ, ਅੰਤਰਮੁਖੀ। ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ, ਉਹਨਾਂ ਦਾ ਦਰਗਾਹ 'ਚੋਂ ਹੋਈ ਹੈ, ਦਰਗਾਹ 'ਚੋਂ ਮਨਜ਼ੂਰੀ ਹੋਈ ਹੈ ਉਹਨਾਂ ਖਾਤਰ ਤਾਂ ਫਰਮਾਨ ਹੋ ਗਿਆ ਵੀ ਕਬੀਰਾ ਅੰਮ੍ਰਿਤ ਵੇਲੇ ਬੋਲਿਆ ਤਾਂ ਡਰ ਸੁਣੀ ਪੁਕਾਰ। ਤੇ ਅੱਗੇ ਨੂੰ ਫਰਮਾਨ ਫਰਮਾਨ ਲਿਖਤੇ ਹੁੰਦੀ ਹੈ ਜਾਂ ਫਰਮਾਨ ਜਾਰੀ ਹੁੰਦਾ, ਉਹਨੂੰ ਲਿਖ ਕੇ ਭੇਜਤਾ ਵੀ ਬਰਸੋ ਕਿਰਪਾ ਧਾਰ, ਇਹਦੇ ਤੇ ਕਿਰਪਾ ਧਾਰ ਵਰਸਾ ਦੋ, ਇਹ ਗਾਂਹ ਡਿਊਟੀ ਕਰੂਗਾ, ਲੋਕਾਂ ਨੂੰ ਦੱਸੂਗਾ। ਆ ਸਾਰੀ ਬਾਣੀ ਤਾਂ ਹੀ ਗਈ ਹੈ। ਹਾਂਜੀ,
ਠੀਕ ਹੈ ਜੀ। ਇੱਥੇ ਸਤਾਰ੍ਹਵੀਂ ਪੌੜੀ ਸਮਾਪਤੀ ਹੈ ਜੀ।